0300 ਵਾਲਿਆਂ ਦੇ ਵੱਲੋਂ ਵੀਡੀਓ ਆਉਣ ਤੋਂ ਬਾਅਦ ਜਿਹੜਾ ਵਾ ਕੌਰਪ੍ਰੀਤ ਨੂੰ ਲੈ ਕੇ ਹਰ ਇੱਕ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਵਾ ਕਿ 35 Lakh, 35 Lakh ਹੀ ਜਿਹੜਾ ਵਾ ਸੋਸ਼ਲ ਮੀਡੀਆ ਦੇ ਉੱਤੇ ਛਾਇਆ ਹੋਇਆ ਵਾ, ਜਿਸ ਤੋਂ ਬਾਅਦ ਕੌਰਪ੍ਰੀਤ ਦੇ ਵੱਲੋਂ ਵੀ ਇੱਕ ਇੰਟਰਵਿਊ ਕੀਤਾ ਜਾਂਦਾ ਹੈ, ਜਿਸ ਦੇ ਵਿੱਚ ਕੌਰਪ੍ਰੀਤ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਉਸਦੇ 35 Lakh ਜਿਹੜੇ ਆ ਉਹ ਨਹੀਂ ਦੇਣੇ, ਉਹ ਨਸ਼ੇ ਕਰਦਾ ਸੀਗਾ ਅਤੇ ਉਲਟਾ ਮੇਰੇ ਤੋਂ ਹੀ ਪੈਸੇ ਖਾਧੇ ਸੀ, ਕੁਛ ਇਸ ਤਰ੍ਹਾਂ ਉਸਦਾ ਕਹਿਣਾ ਹੈ। ਜਿਸ ਤੋਂ ਬਾਅਦ ਕੌਰਪ੍ਰੀਤ ਦੇ ਵਕੀਲ ਦੇ ਵੱਲੋਂ ਜਿਹੜਾ ਵਾ ਆਕਾਸ਼ਦੀਪ ਦੇ ਉੱਤੇ ਜਿਹੜਾ ਵਾ ਉਹ ਕੇਸ ਕਰ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਉਸਨੂੰ 2 Crore ਦਾ ਉਸ ਉੱਪਰ ਕੇਸ ਕੀਤਾ ਜਾਂਦਾ, ਜਿਸ ਤੋਂ ਬਾਅਦ 0300 ਵਾਲਿਆਂ ਦੇ ਵੱਲੋਂ ਵੀ ਇੱਕ ਇੰਟਰਵਿਊ ਹੋਰ ਕੱਢਿਆ ਜਾਂਦਾ ਹੈ, ਪਾਰਟ 2, ਜੋ ਵੀ ਤੁਸੀਂ ਜਾ ਕੇ ਉਹਨਾਂ ਦੇ ਚੈਨਲ 'ਤੇ ਦੇਖ ਸਕਦੇ ਜੇ। ਅਤੇ ਬਾਕੀ ਤੁਹਾਡੇ ਇਸ ਮਾਮਲੇ ਬਾਰੇ ਕੀ ਵਿਚਾਰ ਨੇ, ਕੌਣ ਇਸ ਵਿੱਚ ਸਹੀ ਆ, ਆਕਾਸ਼ਦੀਪ ਜਾਂ ਫਿਰ ਕੌਰਪ੍ਰੀਤ? ਆਪਣੇ ਵਿਚਾਰ ਜਿਹੜੇ ਨੇ ਉਹ ਕਮੈਂਟਸ ਦੇ ਵਿੱਚ ਸਾਂਝੇ ਜ਼ਰੂਰ ਕਰੋ ਅਤੇ ਆਪਾਂ ਇਸ ਦੀ ਕੋਈ ਪੁਸ਼ਟੀ ਨਹੀਂ ਕਰਦੇ ਕਿ ਕੌਣ ਸਹੀ ਆ। ਅਤੇ ਬਾਕੀ ਤੁਸੀਂ ਜਿਹੜੇ ਆ ਉਹ ਆਪਣੇ ਕਮੈਂਟ ਜਿਹੜੇ ਆ ਸਾਂਝੇ ਜ਼ਰੂਰ ਕਰਿਓ, ਤੁਹਾਡੇ ਇਸ ਬਾਰੇ ਕੀ ਵਿਚਾਰ ਨੇ। ਬਾਕੀ ਇਹ ਖਬਰ ਜਿਹੜੀ ਆ ਉਹ ਪੁਸ਼ਟੀ ਨਹੀਂ ਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।